ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਨਾਵਾ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਰਾਇਓ, ਰਾਮ ਭਜਨ ਨਹੀਂ ਲਾਗਿਓ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਦਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਮਾਰੂ ਰਾਗ ਚੱਲ ਰਿਹਾ ਹੈ। ਮਾਰੂ ਰਾਗ ਦੇ ਦੋ ਸ਼ਬਦ ਆਪ ਜੀ ਨੇ ਸਰਵਣ ਕਰ ਚੁੱਕੇ ਹੋ। ਤੀਸਰੇ ਸ਼ਬਦ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਪਾਵਨ ਪਵਿੱਤਰ ਗੁਰਬਾਣੀ ਅੰਦਰ ਸੁਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਨਾਵਾ। ਮਾਰੂ ਰਾਗ ਹੈ। ਮਹੱਲਾ ਨਾਵਾ ਭਾਵ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਨੌਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ। ਮਾਂ ਨੂੰ ਸੰਬੋਧਨ ਹੋ ਕਰਕੇ ਗੁਰੂ ਪਾਤਸ਼ਾਹ ਵੀ ਸਾਡੇ ਮਾਤਾ ਪਿਤਾ ਨੇ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਵੀ ਮਾਤਾ ਪਿਤਾ ਨੇ।
ਇਸੇ ਤਰ੍ਹਾਂ ਸਤਿਗੁਰੂ ਜੀ ਮਾਂ ਨੂੰ ਸੰਬੋਧਨ ਹੋ ਕਰਕੇ ਉਚਾਰਨ ਕਰ ਰਹੇ ਨੇ, ਮਾਈ, ਹੇ ਮਾਂ, ਮੈਂ ਮਨ ਕੋ ਮਾਨ ਨਾ ਤਿਆਗਿਓ, ਮੈਂ ਮਨ ਦਾ ਮਾਣ ਨਹੀਂ ਤਿਆਗਿਆ। ਸਾਰੀ ਜ਼ਿੰਦਗੀ ਬਤੀਤ ਹੋ ਗਈ ਹੈ, ਮਨ ਦਾ ਹੰਕਾਰ ਹੀ ਨਹੀਂ ਤਿਆਗਿਆ। ਮੈਂ ਆਪਣੇ ਮਨ ਦਾ ਮਾਣ ਜਿਹੜਾ, ਮਾਣ ਹੰਕਾਰ ਕੀ ਹੁੰਦਾ, ਇੱਕ ਮਨ ਦਾ ਹੀ ਹੁੰਦਾ। ਮਨ ਦੇ ਅੰਦਰ ਹੀ ਹਉਮੈ, ਸਰੀਰ ਦੇ ਤਕੜੇ ਹੋਣ ਦੀ ਹਉਮੈ ਹੰਕਾਰ ਹੋ ਜਾਣਾ, ਬਹੁਤੀ ਮਾਇਆ ਦਾ ਹੰਕਾਰ ਹੋ ਜਾਣਾ, ਸੰਪਤੀ ਦਾ, ਧੀਆਂ ਪੁੱਤਰਾਂ ਪਰਿਵਾਰ ਦਾ ਹੰਕਾਰ ਹੋ ਜਾਣਾ, ਕੁਰਸੀ ਦਾ ਹੰਕਾਰ ਹੋ ਜਾਣਾ। ਪਾਤਸ਼ਾਹ ਫਰਮਾਨ ਕਰਦੇ, ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਏ ਮਾਂ ਮੈਂ ਮਨ ਦਾ ਮਾਨ ਨਹੀਂ ਤਿਆਗਿਆ। ਮਾਇਆ ਕੇ ਮਦ ਜਨਮ ਸਿਰਾਇਓ, ਰਾਮ ਭਜਨ ਨਹੀਂ ਲਾਗਿਓ। ਮਾਇਆ ਕੇ ਮਦ, ਮਦ ਕਹਿੰਦੇ ਨੇ ਸ਼ਰਾਬ ਨੂੰ, ਨਸ਼ੇ ਨੂੰ। ਕਹਿੰਦੇ ਮਾਇਆ ਦੇ ਨਸ਼ੇ ਦੇ ਵਿੱਚ ਜਨਮ ਸਿਰਾਇਓ, ਜਨਮ ਬਤੀਤ ਕਰ ਲਿਆ, ਗੁਜ਼ਾਰ ਲਿਆ। ਸਾਰਾ ਜਨਮ ਮਾਇਆ ਦੇ ਨਸ਼ੇ ਦੇ ਵਿੱਚ ਜਨਮ ਬਤੀਤ ਕਰ ਲਿਆ, ਗੁਜ਼ਾਰ ਲਿਆ। ਰਾਮ ਭਜਨ ਨਹੀਂ ਲਾਗਿਓ, ਤੇ ਪਰਮੇਸ਼ਰ ਦੇ ਭਜਨ ਦੇ ਵਿੱਚ ਨਹੀਂ ਲੱਗਿਆ। ਸਾਰੀ ਜ਼ਿੰਦਗੀ ਹੰਕਾਰ ਨਹੀਂ ਛੱਡਿਆ, ਮਾਇਆ ਦਾ ਐਸਾ ਨਸ਼ਾ ਚੜ੍ਹਿਆ। ਮਾਇਆ ਕੇ ਮਦ ਜਨਮ ਸਿਰਾਇਓ, ਮਾਇਆ ਦੇ ਨਸ਼ੇ ਦੇ ਵਿੱਚ ਐਸਾ ਗੁਲਤਾਨ ਹੋਇਆ ਕਿ ਸਾਰਾ ਜਨਮ ਹੀ ਬਤੀਤ ਕਰ ਲਿਆ, ਗੁਜ਼ਾਰ ਲਿਆ ਸਾਰਾ ਜਨਮ। ਰਾਮ ਭਜਨ ਨਹੀਂ ਲਾਗਿਓ, ਤੇ ਪਰਮੇਸ਼ਰ ਦੇ ਭਜਨ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਦੇ ਵਿੱਚ ਨਹੀਂ ਲੱਗਿਆ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਵਤ ਤੈ ਜਾਗਿਓ। ਹੁਣ ਕੀ ਹੋਇਆ? ਜਦੋਂ ਅਖੀਰ ਸਮੇਂ ਦੇ ਵਿੱਚ ਜਮਾ ਦਾ ਡੰਡਾ ਜਿਹੜਾ ਨਾ, ਜਮ ਕੋ ਡੰਡ ਪਰਿਓ ਸਿਰ ਊਪਰ, ਜਦੋਂ ਮੌਤ ਦਾ ਡੰਡਾ ਸਿਰ ਦੇ ਉੱਪਰ ਆ ਕਰਕੇ ਵੱਜਿਆ, ਜਦੋਂ ਆ ਕਰਕੇ ਜਮਾ ਨੇ ਸਿਰ ਦੇ ਵਿੱਚ ਮਾਰਿਆ ਡੰਡਾ, ਤੇ ਫਿਰ ਕੀ ਹੋਇਆ? ਤਬ ਸੋਵਤ ਤੈਂ ਜਾਗਿਓ। ਤਬ ਗਾਫਲਤਾਈ ਦੀ ਨੀਂਦ ਦੇ ਵਿੱਚ, ਨਸ਼ੇ ਦੀ, ਮਾਇਆ ਦੇ ਨਸ਼ੇ ਦੀ ਨੀਂਦ ਦੇ ਵਿੱਚ ਸੁੱਤਾ ਹੋਇਆ, ਤਦੋਂ ਜਾਗਿਆ।
ਉਦੋਂ ਜਾਗਿਆ। ਹੁਣ ਬੰਦਾ ਸੁੱਤਾ ਹੋਵੇ ਨਾ, ਕੋਈ ਹਿਲਾ ਕਰਕੇ, ਕੋਈ ਆਵਾਜ਼ ਮਾਰ ਕਰਕੇ ਜਗਾਉਂਦਾ ਨਾ, ਬਹੁਤਾ ਹੀ ਕੋਈ ਜਾਗਦਾ ਹੋਵੇ ਤੇ ਫਿਰ ਕੋਈ ਡੰਡੇ ਦਾ ਵੀ ਇਸਤੇਮਾਲ ਕਰਦਾ ਹੈ, ਡੰਡਾ ਮਾਰਿਆ ਜਾਂਦਾ, ਬੰਦਾ ਉੱਠ ਕੇ ਬਹਿ ਜਾਂਦਾ। ਇਸ ਗਾਫਲਤਾਈ ਦੀ ਨੀਂਦ ਦੇ ਵਿੱਚ, ਮਾਇਆ ਦੇ ਹੰਕਾਰ ਦੇ ਵਿੱਚ, ਨਸ਼ੇ ਦੇ ਵਿੱਚ ਸੁੱਤਾ ਹੋਇਆ ਇਹ ਮਨ ਸਾਰੀ ਜ਼ਿੰਦਗੀ ਇਹਨੇ ਬਤੀਤ ਕਰ ਲਈ। ਤੇ ਹੁਣ ਕੀ ਹੋਇਆ? ਅਖੀਰ ਸਮਾਂ ਆ ਗਿਆ, ਜਮਾਂ ਨੇ ਆ ਕਰਕੇ ਮੌਤ ਦਾ ਡੰਡਾ, ਮੌਤ ਰੂਪੀ ਡੰਡਾ ਸਿਰ ਤੇ ਆਣ ਕਰਕੇ ਵੱਜਿਆ। ਜਮ ਕੋ ਡੰਡ ਪਰਿਓ ਸਿਰ ਉੱਪਰ, ਸਿਰ ਦੇ ਉੱਪਰ, ਸਿਰ ਦੇ ਉੱਪਰ ਆ ਕਰਕੇ ਮੌਤ ਦਾ, ਜਮਾਂ ਦਾ ਡੰਡਾ ਜਦੋਂ ਆ ਕਰਕੇ ਵੱਜਿਆ, ਤਬ ਸੋਵਤ ਤੈ ਜਾਗਿਓ, ਤਦੋਂ ਸੁੱਤਾ ਹੋਇਆ ਉਦੋਂ ਜਾਗਿਆ, ਉਦੋਂ ਜਾਗ ਆਈ, ਉਦੋਂ ਦੇਖਦਾ ਆ ਵੀ ਕੀ ਹੋ ਗਿਆ, ਮੌਤ ਆ ਗਈ, ਅਖੀਰਲਾ ਸਮਾਂ ਆ ਗਿਆ, ਜੀਵਨ ਬਤੀਤ ਕਰ ਲਿਆ, ਜ਼ਿੰਦਗੀ ਬਤੀਤ ਹੋ ਗਈ। ਨਹੀਂ ਤੇ ਬੰਦਾ ਅਖੀਰਲੇ ਸਮੇਂ ਤੱਕ ਇਹੀ ਸਮਝੀ ਜਾਂਦਾ ਵੀ ਅਜੇ ਬੜੀ ਜ਼ਿੰਦਗੀ ਆ, ਅਜੇ ਬੜਾ ਜੀਵਨ ਆ, ਅਜੇ ਬੜੀ ਉਮਰ ਆ। ਪਰ ਜਦੋਂ ਆ ਕਰਕੇ ਜਮਾਂ ਦਾ ਡੰਡ, ਜਮਾਂ ਦਾ ਡੰਡਾ ਵੱਜਾ ਸਿਰ ਦੇ ਉੱਪਰ ਆ ਕਰਕੇ, ਮੌਤ ਨੇ ਆ ਕਰਕੇ ਪਕੜ ਲਿਆ, ਤਦ ਸੁੱਤਾ ਹੋਇਆ ਜਾਗਦਾ ਆ ਵੀ ਲੈ ਆ ਗਈ ਮੌਤ। ਪਾਤਸ਼ਾਹ ਕਹਿੰਦੇ ਤਬ ਸੋਵਤ ਤੈ ਜਾਗਿਓ, ਸੁੱਤਾ ਹੋਇਆ ਉਦੋਂ ਜਾਗਿਆ ਜਦੋਂ ਮੌਤ ਨੇ ਆ ਕਰਕੇ ਮੌਤ ਰੂਪੀ ਡੰਡਾ ਸਿਰ ਤੇ ਆਣ ਕਰਕੇ ਵੱਜਿਆ। ਕਹਾ ਹੋਤ ਅਬ ਕੈ ਪਛਤਾਏ, ਛੂਟਤ ਨਾਹਿਨ ਭਾਗਿਓ। ਕਹਾ ਹੋਤ ਅਬ ਕੈ ਪਛਤਾਏ, ਹੁਣ ਪਛਤਾਇਆ ਕੀ ਕਰੂਗਾ, ਹੁਣ ਤੇ ਮੌਤ ਦਾ ਡੰਡਾ ਸਿਰ ਤੇ ਆ ਕਰਕੇ ਵੱਜ ਗਿਆ ਨਾ, ਹੁਣ ਤੇ ਮੌਤ ਆ ਗਈ ਹੈ, ਮੌਤ ਨੇ ਆ ਕਰਕੇ ਡੰਡ ਮਾਰ ਦਿੱਤਾ ਸਿਰ ਦੇ ਉੱਪਰ। ਪਾਤਸ਼ਾਹ ਕਹਿੰਦੇ ਕਹਾ ਹੋਤ ਅਬ ਕਿਆ ਪਛਤਾਏ, ਹੁਣ ਕੀ ਹੋਵੇਗਾ ਪਛਤਾਇਆ, ਹੁਣ ਪਛਤਾਇਆ ਕੀ ਕਰੇਗਾ। ਛੂਟਤ ਨਾਹਿਨ ਭਾਗਿਓ, ਕਿਉਂਕਿ ਹੁਣ ਇਹਨਾਂ ਤੋਂ ਛੁੱਟ ਕਰਕੇ ਭੱਜ ਨਹੀਂ ਸਕਦਾ। ਆਖੋ ਸਤਨਾਮ। ਜਮਾਂ ਤੋਂ, ਮੌਤ ਤੋਂ ਨਹੀਂ ਕੋਈ ਭੱਜ ਸਕਦਾ। ਕਦੀ ਭੱਜਿਆ ਅਜੇ ਤੱਕ ਕੋਈ ਵੀ ਮੌਤ ਤੋਂ ਭੱਜ ਗਿਆ ਹੋਵੇ, ਮੌਤ ਤੋਂ ਬਚ ਗਿਆ ਹੋਵੇ? ਨਹੀਂ, ਮੌਤ ਨਹੀਂ ਕਿਸੇ ਨੂੰ ਭੱਜਣ ਦਿੰਦੀ। ਮੌਤ ਐਸੀ ਜਾਬਰ ਹੈ ਕਿ ਮੌਤ ਤੋਂ ਨਹੀਂ ਅਜੇ ਤੱਕ ਕੋਈ ਭੱਜਿਆ। ਜਦੋਂ ਮੌਤ ਆਉਣੀ ਹੈ ਤੇ ਫਿਰ ਆ ਹੀ ਜਾਣੀ ਹੈ, ਭਾਵੇਂ ਕਿੰਨੇ ਕਿੰਨੇ ਕਿਸੇ ਨੇ ਸਿਕਿਉਰਿਟੀ ਲੈ ਲਈ, ਕਈ ਕੁਝ ਪ੍ਰਬੰਧ ਕੀਤੇ ਹੋਏ, ਪਰ ਜਦੋਂ ਮੌਤ ਆਈ, ਛਿਨ ਦੇ ਵਿੱਚ ਆ ਗਈ ਹੈ, ਉਦੋਂ ਨਹੀਂ ਭੱਜਿਆ ਜਾਂਦਾ ਮੌਤ ਤੋਂ। ਭਾਵੇਂ ਬੰਦਾ ਕਿਤੇ ਵੀ ਚਲਿਆ ਜਾਏ, ਮੌਤ ਨਿਸ਼ਚਿਤ ਹੈ।
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸ਼ਬਦ ਹੈ, ਜੈ ਜੈਵੰਤੀ ਰਾਗ ਦੇ ਅੰਦਰ ਪਹਿਲਾ ਹੀ ਸ਼ਬਦ ਹੈ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਨਿਸ ਦਿਨ ਸੁਨ ਕੈ ਪ੍ਰਾਨ, ਕਾਲ ਤੋਂ ਪਹੁੰਚਿਓ ਆਨ, ਕਹਾਂ ਜਹ ਭਾਜ ਰੇ। ਪਾਤਸ਼ਾਹ ਕਹਿੰਦੇ ਕਿੱਥੇ ਭੱਜ ਜਾਵੇਂਗਾ, ਕਾਲ ਤੇ ਹੁਣ ਆ ਗਿਆ, ਮੌਤ ਦਾ ਮੌਤ ਰੂਪੀ ਕਾਲ ਜਿਹੜਾ ਉਹ ਆ ਗਿਆ, ਹੁਣ ਸਮਾਂ ਆ ਗਿਆ ਤੇਰਾ, ਹੁਣ ਕਿੱਥੇ ਭੱਜੇਗਾ। ਇੱਥੇ ਵੀ ਪਾਤਸ਼ਾਹ ਫਰਮਾਨ ਕਰਦੇ ਨੇ, ਛੂਟਤ ਨਾਹਿਨ ਭਾਗਿਓ, ਹੁਣ ਇਹਨਾਂ ਤੋਂ ਛੁੱਟ ਕਰਕੇ, ਮੌਤ ਤੋਂ ਛੁੱਟ ਕਰਕੇ ਕਿੱਥੇ ਭੱਜੇਗਾ। ਹੁਣ ਪਛਤਾਇਆ ਤੇਰਾ ਕੀ ਕਰੂਗਾ। ਅਖੀਰ ਸਮੇਂ ਤੇ ਬੰਦਾ ਪਛਤਾਉਂਦਾ ਵੀ ਮੈਂ ਤੇ ਨਾ ਕਦੀ ਸਤਸੰਗਤ ਕੀਤੀ, ਨਾ ਨਾਮ ਜਪਿਆ। ਸੰਤ ਮਹਾਤਮਾ ਮੈਨੂੰ ਕਹਿੰਦੇ ਰਹੇ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਪੁਕਾਰ ਪੁਕਾਰ ਕੇ ਕਹਿੰਦੇ ਰਹੀ, ਭਾਈ ਨਾਮ ਜਪ ਲਾ, ਪਰਮੇਸ਼ਰ ਦੀ ਆਰਾਧਨਾ ਕਰ ਲਾ, ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਹੈ, ਇਹਨੂੰ ਸਫਲਾ ਕਰ ਲਾ। ਪਰ ਐਸਾ ਇਹ ਮਾਇਆ ਦੇ ਨਸ਼ੇ ਦੇ ਵਿੱਚ ਐਸਾ ਸੁੱਤਾ ਹੋਇਆ ਮਨ, ਇਹਨੇ ਕਦੀ ਸੁਣੀ ਨਹੀਂ ਕਿਸੇ ਦੀ, ਨਾ ਗੁਰੂ ਦੀ ਸੁਣੀ, ਨਾ ਕਿਸੇ ਮਹਾਂਪੁਰਖ ਦੀ ਸੁਣੀ, ਨਾ ਗੁਰਮੁਖ ਜਨਾਂ ਦੀ ਸੁਣੀ। ਆਪਣੀਆਂ ਹੀ ਮਨ ਮਰਜ਼ੀਆਂ ਕਰਦਾ ਰਿਹਾ ਸਾਰੀ ਜ਼ਿੰਦਗੀ, ਆਪਣੀਆਂ ਮਨ ਮਰਜ਼ੀਆਂ। ਤੇ ਹੁਣ ਜਦੋਂ ਮੌਤ ਨੇ ਆ ਕਰਕੇ ਡੰਡ ਮਾਰਿਆ, ਸਿਰ ਦੇ ਵਿੱਚ ਡੰਡਾ ਵੱਜਾ, ਜਦੋਂ ਮੌਤ ਰੂਪੀ ਡੰਡਾ ਆ ਕਰਕੇ ਸਿਰ ਤੇ ਵੱਜਾ ਤੇ ਫਿਰ ਸੁੱਤਾ ਹੋਇਆ ਜਾਗਿਆ। ਪਰ ਹੁਣ ਪਛਤਾਇਆ ਕਰੇਗਾ ਕੀ? ਕਿੰਨਾ ਵੀ ਪਛਤਾਈ ਜਾਵੇ, ਹੁਣ ਪਛਤਾਇਆ ਹੋਣਾ ਕੁਝ ਨਹੀਂ ਹੈ। ਪਾਤਸ਼ਾਹ ਕਹਿੰਦੇ ਕਹਾ ਹੋਤ ਅਬ ਕਿਆ ਪਛਤਾਏ, ਹੁਣ ਕੀ ਹੋਵੇਗਾ ਤੇਰਾ ਪਛਤਾਇਆ ਹੋਇਆ, ਕਿਉਂਕਿ ਛੂਟਤ ਨਾਹਿਨ ਭਾਗਿਓ, ਹੁਣ ਤੂੰ ਛੁੱਟ ਕਰਕੇ ਜਮਾਂ ਤੋਂ ਭੱਜ ਨਹੀਂ ਸਕਦਾ, ਮੌਤ ਤੋਂ ਹੁਣ ਛੁੱਟ ਕਰਕੇ ਭੱਜਿਆ ਨਹੀਂ ਜਾ ਸਕਦਾ। ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਰਨਨ ਅਨੁਰਾਗਿਓ। ਇਹ ਚਿੰਤਾ ਜਿਹੜੀ ਹੈ ਆਈ ਕਿਵੇਂ ਹੈ? ਪਾਤਸ਼ਾਹ ਫਰਮਾਨ ਕਰ ਰਹੇ ਨੇ ਪਹਿਲੀ ਪੰਕਤੀ ਵਿੱਚ ਮਾਂ ਨੂੰ ਸੰਬੋਧਨ ਹੋ ਕਰਕੇ ਕਿ ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮੈਂ ਮਨ ਦਾ ਮਾਨ ਤਿਆਗਿਆ ਨਹੀਂ ਹੈ। ਮਾਇਆ ਦੇ ਨਸ਼ੇ ਦੇ ਵਿੱਚ ਸਾਰੀ ਜ਼ਿੰਦਗੀ ਬਤੀਤ ਕਰ ਲਈ ਹੈ, ਪਰਮੇਸ਼ਰ ਦਾ ਭਜਨ ਨਹੀਂ ਕੀਤਾ। ਹੁਣ ਮੌਤ ਦਾ ਡੰਡਾ ਜਦੋਂ ਸਿਰ ਦੇ ਵਿੱਚ ਆ ਕਰਕੇ ਵੱਜਿਆ, ਤਬ ਸੁੱਤਾ ਹੋਇਆ ਮਨੁੱਖ ਜਾਗਦਾ ਹੈ, ਗਾਫਲਤਾਈ ਦੀ ਨੀਂਦ ਦੇ ਵਿੱਚ ਆਤਮਾ ਸੁੱਤੀ ਹੋਈ, ਪਰ ਉਦੋਂ ਹੋਣਾ ਕੁਝ ਨਹੀਂ ਹੈ, ਕਿਉਂਕਿ ਛੁੱਟ ਕਰਕੇ ਭੱਜ ਨਹੀਂ ਸਕਦਾ। ਤੇ ਇਹ ਪ੍ਰਸ਼ਨ ਆ ਵੀ ਇਹ ਚਿੰਤਾ ਕਿਵੇਂ ਆਈ ਹੈ ਤੈਨੂੰ?
ਇਹ ਉਪਜੀ ਕਿਵੇਂ ਆ, ਇਸ ਗੱਲ ਦੀ ਸੋਝੀ ਕਿਵੇਂ ਪਈ ਆ ਵੀ ਸਾਰੀ ਜ਼ਿੰਦਗੀ ਮੈਂ ਤੇ ਬਤੀਤ ਕਰੀ ਜਾ ਰਿਹਾ ਆ, ਜੀਵਨ ਲੰਘਾਈ ਜਾ ਰਿਹਾ, ਨਾਮ ਨਹੀਂ ਜਪਿਆ, ਭਲੇ ਦਾ ਕਰਮ ਕਦੇ ਨਹੀਂ ਕੀਤਾ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲ ਹੋਇਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ, ਸਤਿਗੁਰੂ ਜੀ ਨੇ ਦਰਸ਼ਨ ਦਾਰੇ ਕੀਤੇ। ਕੱਥੂ ਨੰਗਲ ਦੀ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਗਏ ਨੇ। ਮੱਝਾਂ ਚਾਰਦੇ ਹੋਏ ਬਾਬਾ ਬੁੱਢਾ ਸਾਹਿਬ ਜੀ ਉਦੋਂ ਸਰੀਰਕ ਤੌਰ ਤੇ ਉਮਰ ਅਜੇ ਛੋਟੀ ਸੀ। ਸਤਿਗੁਰੂ ਚਰਨਾਂ ਵਿੱਚ ਗਏ, ਨਮਸਕਾਰ ਕੀਤੀ, ਸਤਿਗੁਰੂ ਜੀਆਂ ਦੇ ਬਚਨ ਸਰਵਣ ਕੀਤੇ, ਬੜੇ ਪ੍ਰੇਮ ਸਤਿਕਾਰ ਦੇ ਨਾਲ ਕਹਿਣਾ ਕੀਤਾ ਕਿ ਸਤਿਗੁਰੂ ਜੀ ਆਪ ਜੀ ਵਾਸਤੇ ਕੁਝ ਪ੍ਰਸ਼ਾਦਾ ਪਾਣੀ ਘਰੋਂ ਲੈ ਕਰਕੇ ਆਵਾਂ। ਬੜੇ ਪ੍ਰੇਮ ਸਤਿਕਾਰ ਦੇ ਨਾਲ ਪ੍ਰਸ਼ਾਦਾ ਪਾਣੀ ਲੈ ਕਰਕੇ ਆਏ, ਛਕਾਇਆ। ਹੱਥ ਜੋੜ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰ ਦਿਓ, ਜਨਮ ਮਰਨ ਦਾ ਗੇੜ ਖਤਮ ਕਰ ਦਿਓ, ਮੌਤ ਦਾ ਡਰ ਜਿਹੜਾ ਇਹ ਖਤਮ ਕਰ ਦਿਓ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਕਹਿਣਾ ਕੀਤਾ ਕਿ ਤੁਹਾਡੇ ਤੇ ਅਜੇ ਉਮਰ ਬੜੀ ਛੋਟੀ ਹੈ, ਅਜੇ ਤੁਸੀਂ ਬਾਲਕ ਹੋ ਤੇ ਹੁਣੇ ਮੌਤ ਦੀਆਂ ਗੱਲਾਂ ਕਰਦੇ ਹੋ, ਹੁਣੇ ਮੌਤ ਬਾਰੇ ਸੋਚ ਰਹੇ ਹੋ। ਇਹ ਸੋਝੀ ਕਿਵੇਂ ਆਈ ਹੈ, ਇਹ ਮੌਤ ਦਾ ਚੇਤਾ ਕਿਵੇਂ ਆਇਆ? ਕਿਉਂਕਿ ਅਜੇ ਤੇ ਬਾਲਕ ਰੂਪ ਹੈ, ਅਜੇ ਜਵਾਨ ਹੋਣਾ, ਬੁਢੇਪੇ 'ਚ ਜਾਣਾ, ਤੇ ਹੁਣੇ ਮੌਤ ਬਾਰੇ ਸੋਚਦੇ ਹੋ। ਬਾਬਾ ਬੁੱਢਾ ਸਾਹਿਬ ਜੀ ਨੇ ਕਹਿਣਾ ਕੀਤਾ, ਸਤਿਗੁਰੂ ਜੀ ਹਕੂਮਤ ਦੇ ਉਹਨਾਂ ਦੇ ਘੋੜੇ ਆਏ ਤੇ ਕੀ ਹੋਇਆ, ਫਸਲ ਜਿਹੜੀ ਹੈ ਨਾ ਅਜੇ ਫਸਲ ਬੀਜੀ ਹੋਈ ਹੈ, ਕੁਝ ਫਸਲ ਅਜੇ ਡੱਡ ਰਹੀ ਹੈ, ਕੁਝ ਅਜੇ ਛੋਟੀ ਛੋਟੀ ਹੈ। ਹਕੂਮਤ ਨੇ ਆ ਕਰਕੇ ਆਪਣੇ ਘੋੜੇ ਛੱਡ ਦਿੱਤੇ ਤੇ ਫਸਲ ਉਜਾੜ ਦਿੱਤੀ ਗਈ। ਛੋਟੀ ਛੋਟੀ ਫਸਲ ਉਹ ਵੀ ਉਜਾੜ ਦਿੱਤੀ ਗਈ, ਡੱਡਰੀ ਜਿਹੜੀ ਆ ਉਹ ਵੀ ਉਜਾੜ ਦਿੱਤੀ ਗਈ, ਪੱਕਣ ਹੀ ਨਹੀਂ ਦਿੱਤਾ। ਉਸ ਫਸਲ ਵੱਲ ਵੇਖ ਕਰਕੇ ਇਹ ਸੋਝੀ ਆਈ ਹੈ ਕਿ ਜਿਹੜੀ ਡੱਡਰੀ ਵੀ ਵੱਢੀ ਵੱਢੀ ਗਈ ਹੈ, ਉਜਾੜੀ ਗਈ ਹੈ, ਤੇ ਜਿਹੜੀ ਅਜੇ ਛੋਟੀ ਉਹ ਵੀ ਉਜਾੜੀ ਗਈ, ਪੱਕੀ ਨਹੀਂ ਅਜੇ ਫਸਲ। ਇਸੇ ਤਰ੍ਹਾਂ ਸਾਡਾ ਜੀਵਨ ਹੈ। ਪਾਤਸ਼ਾਹ ਵੀ ਗੁਰਬਾਣੀ ਅੰਦਰ ਫਰਮਾਨ ਕਰਦੇ, ਨਹਿ ਬਾਰਕ ਨਹਿ ਜੋਬਨ ਨਹਿ ਬਿਰਦੀ ਕਛ ਬੰਦ, ਉਹ ਬੇਰਾ ਨਹਿ ਬੁਝੀਐ ਜੋ ਆਏ ਪਰੈ ਜਮ ਫੰਦ। ਜਮਾਂ ਦੀ ਫੰਦੀ ਪਤਾ ਨਹੀਂ ਕਦੋਂ ਆ ਜਾਣੀ ਹੈ, ਬਾਲਕ ਰੂਪ ਦੇ ਵਿੱਚ ਆ ਜਾਣੀ, ਜਵਾਨੀ 'ਚ ਆ ਜਾਣੀ ਜਾਂ ਬੁਢੇਪੇ 'ਚ ਆ ਜਾਣੀ। ਸਤਿਗੁਰੂ ਜੀ ਉਸ ਵੱਲ ਦੇਖ ਕਰਕੇ ਇਹ ਸੋਝੀ ਪਈ ਹੈ ਕਿ ਜਿਸ ਤਰ੍ਹਾਂ ਇਹ ਫਸਲ ਉਜਾੜੀ ਗਈ ਆ, ਕੋਈ ਛੋਟੀ ਕੋਈ ਡੱਡਰੀ, ਅਜੇ ਪੱਕੀ ਵੀ ਨਹੀਂ ਹੈ, ਤੇ ਮੌਤ ਦਾ ਕਾਲ ਵੀ ਪਤਾ ਨਹੀਂ ਕਦੋਂ ਆ ਜਾਣਾ, ਬਚਪਨ 'ਚ ਆ ਜਾਣਾ ਜਾਂ ਜਵਾਨੀ 'ਚ ਆ ਜਾਣਾ। ਆਖੋ ਸਤਨਾਮ। ਇਹ ਮੌਤ ਦਾ ਕਾਲ ਵੀ ਪਤਾ ਨਹੀਂ ਕਿੱਥੋਂ ਆ ਜਾਣਾ, ਕਦੋਂ ਆ ਜਾਣਾ ਹੈ। ਤੇ ਸਤਿਗੁਰੂ ਜੀਆਂ ਨੇ ਉਸ ਸਮੇਂ ਤੇ ਕਹਿਣਾ ਕੀਤਾ ਸੀ, ਤੁਸੀਂ ਬਾਲਕ ਹੋ ਅਜੇ, ਸਰੀਰਕ ਤੌਰ ਤੇ ਤੇ ਬਾਲਕ ਹੋ, ਪਰ ਗੱਲਾਂ ਜਿਹੜੀਆਂ ਉਹ ਬਜ਼ੁਰਗਾਂ ਵਾਲੀਆਂ ਨੇ। ਤੁਹਾਡੇ ਜਿਹੜੇ ਲਫ਼ਜ਼ ਨੇ, ਬਚਨ ਜਿਹੜੇ ਨੇ, ਉਹ ਬੁੱਢਿਆਂ ਵਾਲੇ ਨੇ। ਤਾਂ ਹੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਧੰਨ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀ, ਉਹ ਸਮੇਂ ਤੋਂ ਸਿਰ ਬਾਬਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਕਿਹਾ ਜਾਂਦਾ ਰਿਹਾ, ਬਾਬਾ ਬੁੱਢਾ ਜੀ। ਤੇ ਪਾਤਸ਼ਾਹ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਇਹ ਚਿੰਤਾ ਉਪਜੀ ਘਟ ਮਹਿ ਜਬ ਗੁਰ ਚਰਨਨ ਅਨੁਰਾਗਿਓ। ਇਹ ਚਿੰਤਾ ਕਦੋਂ ਉਪਜੀ ਹੈ ਮਨ ਦੇ ਵਿੱਚ? ਇਹ ਚਿੰਤਾ ਉਪਜੀ ਘਟ ਮਹਿ। ਪਾਤਸ਼ਾਹ ਕਹਿੰਦੇ ਇਹ ਚਿੰਤਾ ਘਟ ਮਹਿ ਹਿਰਦੇ ਦੇ ਵਿੱਚ ਉਦੋਂ ਉਪਜੀ ਹੈ, ਇਹ ਉਦੋਂ ਚਿੰਤਾ ਲੱਗੀ ਹੈ ਜਬ ਗੁਰ ਚਰਨਨ ਅਨੁਰਾਗਿਓ, ਜਦੋਂ ਗੁਰੂ ਚਰਨਾਂ ਦੇ ਨਾਲ ਪਿਆਰ ਪਿਆ ਹੈ। ਗੁਰੂ ਚਰਨਾਂ ਦੇ ਨਾਲ ਪਿਆਰ ਕਿਵੇਂ ਪੈਣਾ? ਸਤ ਸੰਗਤ ਕਰਨ ਦੇ ਨਾਲ। ਗੁਰੂ ਦੀ ਹਜ਼ੂਰੀ ਵਿੱਚ ਆਵਾਂਗੇ, ਸਤ ਸੰਗਤ ਕਰਾਂਗੇ, ਇੱਥੋਂ ਸੋਝੀ ਪੈਣੀ ਹੈ, ਕਿਉਂਕਿ ਪਾਤਸ਼ਾਹ ਦੀ ਗੁਰਬਾਣੀ ਸਰਵਣ ਕਰਾਂਗੇ, ਨਾਮ ਜਪਾਂਗੇ, ਸਤ ਸੰਗਤ ਕਰਾਂਗੇ, ਇੱਥੋਂ ਗੁਰਮਤਿ ਦੀ ਸੋਝੀ ਪੈਣੀ ਹੈ। ਇੱਥੋਂ ਪਤਾ ਲੱਗਣਾ ਆ ਕਿ ਉਮਰ ਬਤੀਤ ਹੁੰਦੀ ਜਾ ਰਹੀ ਹੈ। ਪਾਤਸ਼ਾਹ ਰੋਜ਼ਾਨਾ ਹੀ ਸਮਝਾਉਂਦੇ ਆ ਨਾ, ਕੁਝ ਨਾ ਕੋਈ ਤੇ ਜਿਹੜੇ ਅਸੀਂ ਹਜ਼ੂਰੀ ਵਿੱਚ ਆਉਂਦੇ ਹਾਂ ਸਤਿਗੁਰੂ ਜੀ ਦੇ, ਕੁਝ ਨਾ ਕੋਈ ਤੇ ਅਸਰ ਹੁੰਦਾ ਹੀ ਇਹਨਾਂ ਰੋਜ਼ਾਨਾ ਹੀ ਕਿ ਪਾਤਸ਼ਾਹ ਆਹ ਕਹਿ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਰੋਜ਼ਾਨਾ ਹੀ ਹੁਕਮ ਬਖਸ਼ਦੇ ਨੇ, ਕਿਰਪਾ ਕਰਦੇ ਨੇ, ਸੁਭ ਸਿੱਖਿਆ ਦੇ ਕਰਕੇ ਨਿਹਾਲ ਕਰਦੇ ਨੇ। ਇਹ ਚਿੰਤਾ ਜਿਹੜੀ ਆ ਪਾਤਸ਼ਾਹ ਕਹਿੰਦੇ ਉਦੋਂ ਉਪਜੀ ਹੈ, ਉਦੋਂ ਪਤਾ ਲੱਗਾ ਇਹ ਚਿੰਤਾ ਮੌਤ ਦੀ ਚਿੰਤਾ ਹੋਈ ਹੈ। ਗੁਰ ਚਰਨਨ ਅਨੁਰਾਗ, ਜਬ ਗੁਰ ਚਰਨਨ ਅਨੁਰਾਗਿਓ, ਜਦੋਂ ਗੁਰੂ ਚਰਨਾਂ ਦੇ ਨਾਲ ਪਿਆਰ ਪਿਆ ਹੈ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮਹਿ ਪਾਗਿਓ। ਪਾਤਸ਼ਾਹ ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ ਨੇ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਮੋਹਰ ਲਾਉਂਦੇ ਹੋਏ ਫਰਮਾਨ ਕਰਦੇ ਨੇ, ਸੁਫਲ ਜਨਮ ਨਾਨਕ ਤਬ ਹੁਆ। ਇਹ ਜਨਮ ਜਿਹੜਾ ਨਾ ਤਬ ਤਦੋਂ ਇਹ ਸਫਲਾ ਹੋਣਾ ਆ। ਆ ਜਿਹੜਾ ਜਨਮ ਆ ਮਨੁੱਖਾ ਜਨਮ ਪ੍ਰਾਪਤ ਹੋਇਆ ਨਾ, ਇਹ ਸਫਲਾ ਕਿਵੇਂ ਹੋਣਾ ਆ? ਪਾਤਸ਼ਾਹ ਕਹਿੰਦੇ ਤਦੋਂ ਸਫਲਾ ਹੋਣਾ। ਸਫਲ ਜਨਮ ਨਾਨਕ ਤਬ ਹੁਆ, ਤਦੋਂ ਇਹ ਸਫਲਾ ਹੋਇਆ ਜੋ ਪ੍ਰਭ ਜਸ ਮਹਿ ਭਾਗੇ।
ਜਦੋਂ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਸ ਜਿਹੜਾ ਨਾ ਗੁਰੂ ਚਰਨਾਂ ਦੇ ਵਿੱਚ ਪੈ ਕਰਕੇ ਤੇ ਪਰਮੇਸ਼ਰ ਦਾ ਜਸ ਗਾਉਣਾ ਕੀਤਾ, ਪਰਮੇਸ਼ਰ ਦੀ ਕੀਰਤੀ ਕੀਤੀ, ਉਹਦੇ ਗੁਣ ਗਾਇਨ ਕਰਨੇ ਕੀਤੇ, ਗੁਰੂ ਚਰਨਾਂ ਗੁਰੂ ਸ਼ਰਨ ਦੇ ਵਿੱਚ ਪੈ ਕਰਕੇ ਤੇ ਪਰਮੇਸ਼ਰ ਦੇ ਗੁਣ ਗਾਇਨ ਕਰਨੇ ਕੀਤੇ ਨਾ ਜਦੋਂ, ਇਹ ਮਨੁੱਖਾ ਜਨਮ ਉਦੋਂ ਸਫਲਾ ਹੋਣਾ ਜੇ ਉਦੋਂ ਗੁਰੂ ਚਰਨਾਂ ਵਿੱਚ ਪਈਏ, ਗੁਰੂ ਵਾਲੇ ਬਣੀਏ, ਗੁਰੂ ਦੇ ਉਪਦੇਸ਼ ਨੂੰ ਮੰਨੀਏ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਹੁਕਮ ਨੂੰ ਹਿਰਦੇ ਵਿੱਚ ਵਸਾ ਕਰਕੇ ਆਪਣਾ ਜੀਵਨ ਸਫਲਾ ਕਰੀਏ। ਪਾਤਸ਼ਾਹ ਕਹਿੰਦੇ ਸਫਲ ਜਨਮ ਨਾਨਕ ਤਬ ਹੁਆ, ਤਦੋਂ ਸਫਲਾ ਹੋਣਾ ਆ। ਜੋ ਪ੍ਰਭ ਜਸ ਮਹਿ ਪਾਗਿਓ, ਗੁਰੂ ਸ਼ਰਨ ਦੇ ਵਿੱਚ ਆ ਕਰਕੇ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਜਸ ਗਾਇਨ ਕੀਤਾ, ਉਹਦੇ ਗੁਣ ਗਾਇਨ ਕਰਨੇ ਕੀਤੇ, ਉਹਦਾ ਜਸ ਕੀਤਾ, ਉਹਦੀ ਕੀਰਤੀ ਕੀਤੀ, ਉਹਦਾ ਕੀਰਤਨ ਕੀਤਾ, ਨਾਮ ਜਪਿਆ। ਅੰਮ੍ਰਿਤ ਵੇਲੇ ਤੋਂ ਹੀ ਗੁਰੂ ਕੀ ਗੁਰਬਾਣੀ ਆਪ ਜੀ ਨੇ ਸਰਵਣ ਕੀਤੀ, ਸ੍ਰੀ ਆਸਾ ਜੀ ਦੀ ਵਾਰ ਦੀ ਗੁਰਬਾਣੀ ਸਰਵਣ ਕੀਤੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕੀਤੀ ਹੈ। ਇਹ ਹੈ ਪਰਮੇਸ਼ਰ ਦਾ ਜਸ ਕਰਨਾ, ਅਕਾਲ ਪੁਰਖ ਵਾਹਿਗੁਰੂ ਜਸ ਕਰਨਾ। ਪਾਤਸ਼ਾਹ ਕਹਿੰਦੇ ਤਾਂ ਇਹ ਤੇਰਾ ਜੀਵਨ ਸਫਲਾ ਹੋਣਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮਹਿ ਪਾਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।